'ਚ ਖੜੇ ਅਸੀਂ, ਜਿੱਥੇ ਕਿ ਦੋ ਪਿੰਡ ਜਿਹੜੇ ਨਾਲ ਲੱਗਦੇ ਨੇ, ਉਹਦੇ ਅੰਦਰ ਲੋਕ ਜਿਹੜੇ ਫਸੇ ਹੋਏ ਨੇ। 7-7 8-8 ਫੁੱਟ ਜਿਹੜਾ ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਭਰ ਚੁੱਕਾ। ਤਸਵੀਰਾਂ ਪਿੰਡ ਦੀਆਂ ਦਿਖਾਈਆਂ ਜਾਣ, ਲਗਾਤਾਰ ਜਿਹੜਾ ਪਾਣੀ ਜਿਹੜਾ 8-8 ਫੁੱਟ ਦੇ ਕਰੀਬ ਜਿਹੜਾ ਪਿੰਡ ਦੇ ਵਿੱਚ ਪਹੁੰਚ ਚੁੱਕਾ। ਕਿੰਨੇ ਕਿੰਨੇ ਫੁੱਟ ਪਾਣੀ ਹੈ ਜੀ?
ਪਾਣੀ ਹੁਣ ਪੈਲੀਆਂ ਤੇ ਤਾਰੂ ਆ ਸਾਡੇ ਤੇ ਰਾਹ ਤੇ ਇਹਨਾਂ ਨਾ ਆਇਆ ਵੇ।
ਅੰਦਰ ਲੋਕ ਫਿਰ ਕਿੰਨੇ ਕੁ ਅੰਦਰ ਲੋਕ ਨੇ ਪਿੰਡ ਦੇ ਅੰਦਰ ਲੋਕ ਕਿੰਨੇ ਕੁ ਨੇ?
ਕਿਵੇਂ? ਹੁਣ ਜਿਹੜੇ ਘਰਾਂ 'ਚ ਘੇਰੇ ਆ, ਘਰਾਂ 'ਚ ਬੈਠੇ, ਜਿਹੜੇ ਬੰਨ ਤੇ ਆ ਗਏ ਬੰਨ ਤੇ ਆ।
ਕਿੰਨੇ ਕੁ ਲੋਕ ਫਸੇ ਆ?
ਲੋਕ ਅਜੇ ਤਾਂ ਕੋਈ ਕਾਹਦਾ ਲੈ ਆਏ ਤੇ ਸਾਡੇ ਵਰਗੇ ਬੈਠੇ ਤੇ ਪਿੱਛੇ ਪਾਣੀ ਦੇ ਜਦੋਂ ਐ ਪਾਣੀ ਪਾਣੀ ਹੋ ਗਿਆ, ਫਿਰ ਮਾਲ ਕੱਢਿਆ।
ਮੁਲਕ ਫਸਿਆ ਪਿਆ ਕਿ ਦਿਮਾਗ ਲਿਆ।
ਤੇ ਦੋ ਗਾਵਾਂ ਵੀ ਰੁੜ ਗਈਆਂ ਆਪਣੀਆਂ।
ਦੋ ਗਾਂ ਰੁੜ ਗਏ। ਇਹ ਫਿਰ ਅੰਦਰ ਹੁਣ
ਪਾਣੀ ਫੁੱਲ ਅੰਦਰ ਭਰੇ ਪਏ ਆ।
ਕਿੰਨੇ ਕਿੰਨੇ ਫੁੱਟ ਪਾਣੀ ਹੋਣਾ?
ਪਾਣੀ 5-5 4-4 ਫੁੱਟ ਹੀ, 5-5 ਗਿਣ ਲਾ ਲਓ।
ਇਹ ਫਿਰ ਅੰਦਰ ਲੋਕ ਫਸੇ ਹੋਏ ਨੇ।
ਫਸੇ ਜੇ।
ਫਸੇ ਹੋਏ।
ਸਾਰੇ ਅਜੇ ਅੰਦਰ ਆ ਜੀ ਘਰਾਂ ਦੇ ਵਿੱਚ। ਲੋਕ ਮਾਲ ਡੰਗਰ ਆ, ਛੱਡ ਕੇ ਆ ਨਹੀਂ ਸਕਦੇ ਤੇ ਮਾਲ ਡੰਗਰ ਵੀ ਅੰਦਰ ਆ ਤੇ ਲੋਕ ਵੀ ਅੰਦਰ ਆ। ਕਈਆਂ ਨੂੰ ਕਹੀਏ ਵੀ ਬਾਹਰ ਆ ਜਾਓ ਤੇ ਕਈ ਆਉਣਾ ਵੀ ਨਹੀਂ ਚਾਹੁੰਦੇ।
ਪਾਣੀ ਕੁਛ ਕਹਿਣ ਦੀ ਗੱਲ ਨਹੀਂ, ਜਿੰਨਾ ਪਾਣੀ ਰਾਤ ਸਵੇਰ 3 ਵਜੇ ਦਾ ਵੱਧ ਰਿਹਾ ਵੀ ਕੰਧ ਕਮਰਿਆਂ ਦੇ ਵਿੱਚ ਵੀ ਪਾਣੀ ਆ। ਕੋਈ ਇਹੋ ਜਿਹੀ ਜਗ੍ਹਾ ਨਹੀਂ ਸੁੱਕੀ ਹੈਗੀ ਵੀ ਜਿੱਥੇ ਆਪਾਂ ਕੋਈ ਖਾਣ ਵਾਸਤੇ ਰਾਸ਼ਨ ਨਹੀਂ ਰੱਖ ਸਕਦੇ।
On Air.
ਪਿੰਡ ਫਤਿਹ ਵਾਲੇ ਦੇ ਵਿੱਚ ਖੜੇ ਅਸੀਂ, ਜਿੱਥੇ ਕਿ ਦੋ ਪਿੰਡ ਜਿਹੜੇ ਨਾਲ ਲੱਗਦੇ ਨੇ, ਉਹਦੇ ਅੰਦਰ ਲੋਕ ਜਿਹੜੇ ਫਸੇ ਹੋਏ ਨੇ, ਕੋਠਿਆਂ ਉੱਪਰ ਚੜ੍ਹੇ ਨੇ। 8-8 ਫੁੱਟ ਪਾਣੀ ਜਿਹੜਾ ਅੰਦਰ ਜਿਹੜਾ ਹੈ। ਮੈਂ ਕੈਮਰਾਮੈਨ ਨੂੰ ਕਹਾਂ ਕਿ ਤੁਸੀਂ ਤਸਵੀਰਾਂ ਪਿੰਡ ਦੀਆਂ ਦਿਖਾਈਆਂ ਜਾਣ, ਲਗਾਤਾਰ ਜਿਹੜਾ ਪਾਣੀ ਜਿਹੜਾ 8-8 ਫੁੱਟ ਦੇ ਕਰੀਬ ਜਿਹੜਾ ਪਿੰਡ ਦੇ ਵਿੱਚ ਪਹੁੰਚ ਚੁੱਕਾ। ਸਾਡੇ ਨਾਲ ਚੇਅਰਮੈਨ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਕੀ ਕਹਿਣਾ ਵੀ ਇਹ ਪਿੰਡ ਦੇ ਵਿੱਚ ਜਿਹੜਾ ਪਾਣੀ ਜਿਹੜਾ 8-8 ਫੁੱਟ ਦੇ ਕਰੀਬ ਜਿਹੜਾ ਪਹੁੰਚ ਚੁੱਕਾ। ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਪਿੰਡ ਦੇ ਵਿੱਚ, ਕਿਹੜੇ ਪਿੰਡ ਦੇ ਵਿੱਚ ਖੜੇ, ਕਿੰਨਾ ਕੁ ਪਾਣੀ ਆ ਗਿਆ?
ਅੱਜ ਅਸੀਂ ਪਿੰਡ ਫੱਤੇ ਵਾਲਾ ਆਲੇ ਵਾਲਾ ਦੇ ਜਿਹੜਾ ਇੱਥੇ ਤੁਸੀਂ ਦੇਖਿਓ ਕਿ ਬੰਨ੍ਹ ਦੇ ਨਾਲ ਇੱਥੇ ਖੜ੍ਹੇ ਹਾਂ ਅਤੇ ਅੱਜ ਮਨ ਬੜਾ ਉਦਾਸ ਹੋ ਰਿਹਾ, ਕਿਉਂਕਿ ਤੁਸੀਂ ਦੇਖੋ ਕਿ ਅੱਜ ਮੈਂ ਸਮਝਦਾ ਕਿ ਪਰਸੋਂ ਅਸੀਂ ਕੱਲ੍ਹ ਵੀ ਆਏ ਸੀ ਅਤੇ ਮੈਨੂੰ ਲੱਗਦਾ ਕਿ ਅੱਜ ਜਿਹੜਾ ਪਾਣੀ ਦਾ ਜਿਹੜਾ ਸਤਰ ਬਹੁਤ ਵੱਧ ਚੁੱਕਿਆ ਅਤੇ ਮੈਂ ਸਮਝਦਾ ਵਾਂ ਕਿ ਇੱਥੇ ਹੁਣ ਆਉਣਾ ਜਾਣਾ ਜਿਹੜਾ ਪੈਦਲ ਉਹ ਮੁਸ਼ਕਲ ਹੋ ਚੁੱਕਿਆ। ਮੈਂ ਸਮਝਦਾ ਕੋਈ ਕਾਰ ਜਾਂ ਮੋਟਰਸਾਈਕਲ ਸਕੂਟਰ ਵੀ ਨਹੀਂ ਜਾ ਸਕਦਾ ਅਤੇ ਲੋਕ ਕਿੰਨੇ ਤੁਸੀਂ ਦੇਖੋ ਸਾਹਮਣੇ ਕਿ ਕਿੰਨੀ ਮੁਸ਼ਕਲ ਦੇ ਨਾਲ ਉੱਥੋਂ ਕਿੰਨੇ ਕਿੰਨੇ ਕਿੰਨੇ।
ਮੈਂ ਕਹਿੰਦਾ ਇੱਕ ਵਾਰੀ ਕੈਮਰਾਮੈਨ ਤਸਵੀਰਾਂ ਦੇ ਵਿੱਚ ਲੋਕ ਜਿਹੜੇ ਆ ਰਹੇ ਉਹ ਦਿਖਾਏ ਜਾਣ, ਲੋਕਾਂ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਪਿਆ। 7-7 8-8 ਫੁੱਟ ਜਿਹੜਾ ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਭਰ ਚੁੱਕਾ। ਅਸੀਂ ਚੇਅਰਮੈਨ ਸਾਹਿਬ ਨਾਲ ਵੀ ਗੱਲਬਾਤ, ਜਿਹੜੇ ਆ ਲੋਕ ਅੰਦਰੋਂ ਪਿੰਡ ਦੇ ਆ ਰਹੇ ਨੇ ਵਿਕਾਸ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿੰਡ ਵਾਲਿਆਂ ਦਾ ਕੀ ਕਹਿਣਾ, ਕਿੰਨੇ ਕਿੰਨੇ ਫੁੱਟ ਪਾਣੀ ਹੈ ਤੇ ਕੀ ਉਹਨਾਂ ਦਾ ਵੀ ਕਹਿਣਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਤੁਸੀਂ ਪਿੰਡ ਦੇ ਵਿੱਚ ਰਹਿੰਦੇ ਇੱਥੇ? ਕਿਹੜਾ ਪਿੰਡ ਜੀ ਤੁਹਾਡਾ?
ਹਾਂਜੀ, ਨਾਲ ਹੀ ਇਹੋ ਹੀ।
ਕੀ ਨਾਂ ਪਿੰਡ ਦਾ ਜੀ?
ਫੱਤੇ ਵਾਲਾ।
ਤੇ ਕਿੰਨੇ ਕਿੰਨੇ ਫੁੱਟ ਪਾਣੀ ਹੈ ਜੀ?
ਪਾਣੀ ਹੁਣ ਪੈਲੀਆਂ ਤੇ ਤਾਰੂ ਆ ਸਾਡੇ ਤੇ ਰਾਹ ਤੇ ਇਹਨਾਂ ਨਾ ਆਇਆ ਵੇ।
ਅੰਦਰ ਲੋਕ ਫਿਰ ਕਿੰਨੇ ਕੁ ਅੰਦਰ ਲੋਕ ਨੇ ਪਿੰਡ ਦੇ ਅੰਦਰ ਲੋਕ ਕਿੰਨੇ ਕੁ ਨੇ?
ਕਿਵੇਂ? ਹੁਣ ਜਿਹੜੇ ਘਰਾਂ 'ਚ ਘੇਰੇ ਆ, ਘਰਾਂ 'ਚ ਬੈਠੇ, ਜਿਹੜੇ ਬੰਨ ਤੇ ਆ ਗਏ ਬੰਨ ਤੇ ਆ।
ਅੱਛਾ, ਅੰਦਰ ਫਸੇ ਹੋਏ ਲੋਕ ਤੇ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਕੀਤੇ ਗਏ ਨੇ?
ਹਾਂ, ਫਸੇ ਆ। ਕੋਈ ਨਹੀਂ ਕਿਸੇ ਨੇ ਪੁੱਛਿਆ ਜੇ ਤਾਈਂ।
ਇਹ ਨਹੀਂ ਪੁੱਛਿਆ ਨਾ।
ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ?
ਕੋਈ ਨਹੀਂ, ਕੋਈ ਨਹੀਂ।
ਪਾਣੀ ਕਿੰਨੇ ਕਿੰਨੇ ਫੁੱਟ ਹੈਗਾ ਫਿਰ ਤੁਸੀਂ ਦੱਸ ਦਿਓ।
ਪਾਣੀ ਪੈਲੀਆਂ 'ਚ ਤੇ ਤਾਰੂ ਆ।
ਬੱਚੇ ਬੁੱਚੇ ਸਾਰੇ ਅੰਦਰ ਹੀ ਨਾਲੇ?
ਘਰਾਂ 'ਚ ਹੀ ਆ ਸਾਰੇ।
ਸਭ ਘਰਾਂ 'ਚ ਹੀ ਆ।
ਸਭ ਘਰਾਂ 'ਚ ਹੀ ਆ।
ਅੰਦਰੋਂ ਆਏ ਪਾਣੀ ਦੇ ਵਿੱਚੋਂ ਫਿਰ?
ਹਾਂਜੀ।
ਕਿੰਨੇ ਕਿੰਨੇ ਫੁੱਟ ਪਾਣੀ ਫਿਰ?
ਪਾਣੀ ਅੰਦਰਾਂ ਚ ਵੜ ਗਿਆ ਜੀ।
ਤੇ ਫਿਰ ਕੀ ਇੰਤਜ਼ਾਮ ਨਹੀਂ ਕੀਤੇ ਸਰਕਾਰ ਵੱਲੋਂ?
ਨਾ, ਕੁਛ ਨਹੀਂ ਕੀਤਾ ਉਹਨਾਂ ਨੇ। ਕੱਪੜੇ ਸਾਰੇ ਭਿੱਜ ਗਏ।
ਤੇ ਕਿਵੇਂ ਫਿਰ ਅੰਦਰ ਕਿੰਨੇ ਕੁ ਲੋਕ ਫਸੇ ਹੋਏ ਆ?
ਅੰਦਰ ਬਸ
ਬੜੇ ਲੋਕ ਫਸੇ ਨੇ ਕਿ।
ਕਿੰਨੇ ਕੁ ਲੋਕ ਫਸੇ ਆ?
ਲੋਕ ਅਜੇ ਤਾਂ ਕੋਈ ਕਾਹਦਾ ਲੈ ਆਏ ਤੇ ਸਾਡੇ ਵਰਗੇ ਬੈਠੇ ਤੇ ਪਿੱਛੇ ਪਾਣੀ ਦੇ। ਜਦੋਂ ਐ ਪਾਣੀ ਪਾਣੀ ਹੋ ਗਿਆ, ਫਿਰ ਮਾਲ ਕੱਢਿਆ ਬਾਹਰ, ਡੰਗਰ ਵਿਚਾਰੇ ਇੱਥੇ ਲੈ ਕੇ ਆਏ ਬੰਨ ਤੇ, ਇੱਥੇ ਵੀ ਬੈਠੇ ਭੁੱਖੇ ਤਰਿਆਏ।
ਮੁਲਕ ਫਸਿਆ ਪਿਆ ਕਿ ਦਿਮਾਗ ਲਿਆ।
ਤੇ ਕਿੱਥੋਂ ਅੰਦਰ ਪਿੰਡ ਦੇ ਵਿੱਚ ਪਾਣੀ ਕਿੰਨੇ ਕਿੰਨੇ ਫੁੱਟ?
ਨਹੀਂ, ਬੈਗ ਤੇ ਆਪਾਂ ਪਾਣੀ ਆਪਣੇ ਤਾਰੂ ਆਪਣੀ ਬੈਗ ਦੇ।
ਕਿੰਨੇ ਕਿੰਨੇ ਫੁੱਟ ਪਾਣੀ?
ਤੇ ਦੋ ਗਾਵਾਂ ਵੀ ਰੁੜ ਗਈਆਂ ਆਪਣੀਆਂ।
ਦੋ ਗਾਂ ਰੁੜ ਗਈਆਂ। ਤੇ ਫਿਰ ਅੰਦਰ ਹੁਣ
ਪਾਣੀ ਫੁੱਲ ਅੰਦਰ ਭਰੇ ਪਏ ਆ।
ਕਿੰਨੇ ਕਿੰਨੇ ਫੁੱਟ ਪਾਣੀ ਹੋਣਾ?
ਪਾਣੀ 5-5 4-4 ਫੁੱਟ ਹੀ, 5-5 ਗਿਣ ਲਾ ਲਓ।
ਤੇ ਫਿਰ ਅੰਦਰ ਲੋਕ ਫਸੇ ਹੋਏ ਨੇ?
ਫਸੇ ਜੇ ਤੇ।
ਤੇ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਕੀਤੇ?
ਨਹੀਂ, ਅਜੇ ਤੱਕ ਕੋਈ ਨਹੀਂ ਕੀਤੇ।
ਤੁਸੀਂ ਅੰਦਰੋਂ ਪਾਣੀ ਦੇ ਵਿੱਚੋਂ ਆਏ ਹੁਣ?
ਹਾਂ, ਪਾਣੀ ਦੇ ਵਿੱਚ।
ਕਿਹੜਾ ਪਿੰਡ ਕਿਹੜਾ ਹੈ?
ਪਿੰਡ ਆਲੇ ਵਾਲਾ।
ਕੀ ਨਾਂ ਤੁਹਾਡਾ?
ਪਿੱਪਲ ਸਿੰਘ।
ਪਾਣੀ ਕੁਛ ਕਹਿਣ ਦੀ ਗੱਲ ਨਹੀਂ ਜੀ, ਜਿੰਨਾ ਪਾਣੀ ਰਾਤ ਸਵੇਰ 3 ਵਜੇ ਦਾ ਵੱਧ ਰਿਹਾ ਵੀ ਕੰਧ ਕਮਰਿਆਂ ਦੇ ਵਿੱਚ ਵੀ ਪਾਣੀ ਆ। ਕੋਈ ਇਹੋ ਜਿਹੀ ਜਗ੍ਹਾ ਨਹੀਂ ਸੁੱਕੀ ਹੈਗੀ ਵੀ ਜਿੱਥੇ ਆਪਾਂ ਕੋਈ ਖਾਣ ਵਾਸਤੇ ਰਾਸ਼ਨ ਨਹੀਂ ਰੱਖ ਸਕੀਏ।
ਕਿੰਨਾ ਕੁ ਫੁੱਟ ਪਾਣੀ ਹੈਗਾ?
ਕਰੀਬ ਕਰੀਬ ਇੱਥੋਂ 5 ਫੁੱਟ ਪਾਣੀ ਹੋ ਗਿਆ ਹੈ।
ਕਿੰਨੇ ਕੁ ਲੋਕ ਅੰਦਰ ਫਸੇ ਹੋਏ ਆ?
ਬਿਲਕੁਲ ਮੇਰੇ ਹਿਸਾਬ ਨਾਲ ਹੋਊਗਾ ਕਮ ਤੋਂ ਕਮ ਵੀ ਅਜੇ ਅੱਧੇ ਲੋਕ ਨਹੀਂ, ਅੱਧੋਂ ਘੱਟ ਹੀ ਲੋਕ ਨਿਕਲੇ ਨੇ। 80% ਲੋਕ ਅੰਦਰ ਫਸੇ ਹੋਏ ਨੇ ਜੀ।
ਲੋਕ?
ਹਾਂਜੀ।
ਤੇ ਫਿਰ ਕਿਵੇਂ ਅੰਦਰ ਕੋਈ ਸਮਾਨ ਪਹੁੰਚ ਰਿਹਾ?
ਅੰਦਰ ਸਮਾਨ ਦੇ ਹੁਣ ਲੈ ਕੇ ਆਏ ਨੇ ਵੀਰ ਬੇੜਾ, ਇੰਨੇ ਲਾ ਰਹੇ ਨੂੰ ਤੇ ਹੁਣੇ ਪਹੁੰਚਦਾ ਕਰਨਗੇ। ਸਵੇਰ ਦਾ ਕੋਈ ਸਿਸਟਮ ਸਾਡੇ ਕੋਲ ਨਹੀਂ ਸੀ ਕਿ ਉਹ ਹੱਥ ਵਾਲਾ ਬੇੜਾ ਹੈਗਾ ਸੀ, ਤੁਹਾਨੂੰ ਪਤਾ ਵੀ ਕਿੰਨਾ ਕੁ ਚਲਾ ਕੇ ਤੇ ਕਿੰਨੇ ਕੁ ਲੋਕਾਂ ਨੂੰ ਕੱਢ ਸਕਦਾ। ਤੇ ਹੁਣ ਇੰਜਣ ਲਾਉਣ ਲੱਗੇ ਵੀਰ, ਹੁਣੇ ਕੱਢ ਕੇ ਲੈ ਕੇ।
ਕਿਹੜਾ ਪਿੰਡ ਹੈ?
ਆਲੇ ਵਾਲਾ ਜੀ।
ਕੀ ਨਾਂ ਤੁਹਾਡਾ?
ਗੁਰਸੇਵਕ ਸਿੰਘ ਜੀ।
ਹਾਂਜੀ, ਇਹ ਤੇ ਪਾਣੀ ਦਾ ਪੱਧਰ ਕੱਲ੍ਹ ਦਾ ਵੱਧ ਰਿਹਾ ਜੀ। ਕੱਲ੍ਹ ਤੇ ਘੱਟ ਸੀ, ਅੱਜ ਰਾਤ ਦਾ ਵੱਧ ਗਿਆ, ਕਾਫੀ ਵੱਧ ਗਿਆ। ਤੇ ਅਸੀਂ ਤੇ ਇਹੀ ਅਰਦਾਸ ਕਰਦੇ ਪਰਮਾਤਮਾ ਅੱਗੇ ਵੀ ਜੇ ਤੇ ਬਾਰਿਸ਼ਾਂ ਰੁਕਦੀਆਂ ਫਿਰ ਤੇ ਕੋਈ ਇਹਦਾ ਹੱਲ ਹੈਗਾ, ਜੇ ਇਸੇ ਤਰ੍ਹਾਂ ਬਾਰਿਸ਼ਾਂ ਹੁੰਦੀਆਂ ਗਈਆਂ ਤਾਂ ਪਾਣੀ ਦਾ ਪੱਧਰ ਹੋਰ ਵੱਧ ਸਕਦਾ ਜੀ।
ਕਿੰਨੇ ਕੁ ਲੋਕ ਅੰਦਰ ਫਿਰ ਪਿੰਡ ਦੇ ਵਿੱਚ ਫਸੇ ਹੋਏ ਆ?
ਸਾਰੇ ਅਜੇ ਅੰਦਰ ਆ ਜੀ, ਘਰਾਂ ਦੇ ਵਿੱਚ ਲੋਕ ਮਾਲ ਡੰਗਰ ਆ ਛੱਡ ਕੇ ਆ ਨਹੀਂ ਸਕਦੇ, ਤੇ ਮਾਲ ਡੰਗਰ ਵੀ ਅੰਦਰ ਆ ਤੇ ਲੋਕ ਵੀ ਅੰਦਰ ਆ। ਕਈਆਂ ਨੂੰ ਕਹੀਏ ਵੀ ਬਾਹਰ ਆ ਜਾਓ ਤੇ ਕਈ ਆਉਣਾ ਵੀ ਨਹੀਂ ਚਾਹੁੰਦੇ। ਔਖਾ ਕੰਮ।
ਤੇ ਫਿਰ ਕਿਵੇਂ ਚੱਲੇਗਾ ਅੰਦਰ ਜਿਹੜੇ ਲੋਕ, ਬੱਚੇ ਵੀ ਤੁਸੀਂ ਦੱਸਣ ਦੇ ਨੇ ਲਵੀ ਅੰਦਰ ਕੋਠਿਆਂ ਦੇ ਉੱਪਰ ਚੜ੍ਹੇ ਲੋਕ?
ਹਾਂਜੀ, ਸਭ ਤੋਂ ਜ਼ਿਆਦਾ ਇਹ ਵੀ ਰਾਸ਼ਨ ਪਾਣੀ ਦਾ ਤੇ ਚੱਲੀ ਜਾਂਦਾ, ਘਰਾਂ 'ਚ ਕੋਈ ਮੁਸ਼ਕਲ ਨਹੀਂ ਆ ਰਹੀ। ਸਭ ਤੋਂ ਮੁਸ਼ਕਲ ਇਹ ਡੰਗਰਾਂ ਵਾਸਤੇ, ਜਿਨ੍ਹਾਂ ਦਾ ਬਾਹਰ ਖੇਤਾਂ ਦੇ ਵਿੱਚ ਚਾਰਾ ਹੀ ਵੱਢ ਨਹੀਂ ਸਕਦੇ। ਵੱਢਣਾ ਕੀ ਆ, ਪਹਿਲੀ ਗੱਲ ਤਾਂ ਡੁੱਬ ਹੀ ਗਿਆ।
ਤੇ ਚਾਰਾ ਫਿਰ ਕਿੱਥੋਂ ਆ ਰਿਹਾ ਕੋਈ ਪ੍ਰਸ਼ਾਸਨ ਵੱਲੋਂ?
ਇਹਦੇ ਵਾਸਤੇ ਜੀ ਪ੍ਰਸ਼ਾਸਨ ਚਾਰ ਦਾ, ਹਰੇ ਚਾਰੇ ਦਾ ਇੰਤਜ਼ਾਮ ਕਰ ਰਹੇ ਆ ਜੀ, ਤੇ ਉਹਦੇ ਵਾਸਤੇ ਲੱਗੀ ਹੋਈ ਸਰਕਾਰ।
ਕਹਿੰਦੇ ਇੱਕ ਬੋਰਡ ਜਿਹੜੀ ਉਹ ਵੀ ਉਹਦੇ 'ਚ ਮੋਟਰ ਨਹੀਂ ਹੈਗੀ ਸੁਣਿਆ।
ਨਹੀਂ ਜੀ, ਉਹ ਸਾਰੀਆਂ ਚ ਲਿਆਤੀਆਂ, ਫਿੱਟ ਹੋਣ ਗਈਆਂ ਆ ਪਹਿਲਾਂ ਦੀਆਂ, ਉਹ ਮਤਲਬ 1-2 ਘੰਟੇ ਦੇ ਵਿੱਚ ਉਹ ਸਾਰੇ ਫਿੱਟ ਹੋ ਜਾਂਦੇ ਆ ਜੀ।
ਬਿਲਕੁਲ, ਚੇਅਰਮੈਨ ਸਾਹਿਬ ਵੀ ਕਹਿ ਰਹੇ ਸੀ, ਤੁਸੀਂ ਬੋਰਡ ਦੇ ਵਗੈਰਾ ਆਪਾਂ ਗੱਲ ਕਰ ਰਹੇ ਸੀ, ਬੋਰਡ ਦਾ ਉਹਨਾਂ ਦੀ ਮੋਟਰ ਹੀ ਨਹੀਂ ਹੈਗੀ।
ਹੁਣ ਇੱਥੇ ਐਸਐਸਪੀ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਕਿ ਹੁਣੇ ਥੋੜ੍ਹੀ ਦੇਰ ਪਹਿਲਾਂ ਅਸੀਂ ਜਿਹੜਾ ਉੱਥੇ ਇੰਜਨ ਭੇਜਤਾ ਤੇ ਲਗਭਗ ਮੈਨੂੰ ਲੱਗਦਾ ਕਿ ਜੇ ਆਪਾਂ ਉੱਧਰਲੀ ਸਾਈਡ ਜਾਵਾਂਗੇ ਤੇ ਉਦੋਂ ਤੱਕ ਜਿਹੜਾ ਹੈਗਾ ਜਿਹੜੀ ਉਹ ਬੋਟ ਤਿਆਰ ਹੋ ਜਾਏਗੀ ਇੰਜਨ ਦੇ ਨਾਲ।
ਜੀ।
ਹਾਂਜੀ ਹਾਂਜੀ, ਬੋਟ ਇੰਜਨ ਆ ਗਏ ਆ।
ਬਾਕੀ ਮਨ ਬੜਾ ਪਰੇਸ਼ਾਨ ਹੈ, ਮੈਂ ਸਮਝਦਾ ਵਾਂ ਕਿ ਉਦਾਸ ਹੈ, ਕਿਉਂਕਿ ਮੈਂ ਸਮਝਦਾ ਕਿ ਇੱਥੇ ਜਿੰਨੇ ਵੀ ਬੱਚੇ ਨੇ, ਨੌਜਵਾਨ ਨੇ, ਬਜ਼ੁਰਗ ਨੇ, ਤੇ ਮੈਂ ਸਮਝਦਾ ਕੋਈ ਜਿਹੜੇ ਹਾਲਾਤ ਨੇ ਉਹ ਬੜੇ, ਮੈਂ ਸਮਝਦਾ ਵਾਂ ਕਿ ਬੜਾ ਮਨ ਦੁਖੀ ਹੁੰਦਾ, ਕਿਉਂਕਿ ਕਿਸੇ ਨੂੰ ਵੀ ਹੁਣ ਕਨੈਕਟੀਵਿਟੀ ਟੁੱਟ ਚੁੱਕੀ ਹੈ। ਜੇ ਅਸੀਂ ਆਪਸ ਦੇ ਵਿੱਚ ਮਿਲਣਾ ਹੈ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਜਾਂ ਉਹਨਾਂ ਨੇ ਰਿਸ਼ਤੇਦਾਰਾਂ ਨੂੰ, ਤੇ ਨਾ ਹੀ ਕਿਉਂਕਿ ਆਪਦੇ ਘਰ ਨਾਲ ਜਿਹੜਾ ਪਰਿਵਾਰ, ਇੱਕ ਜ਼ਿੰਦਗੀ ਦੇ ਵਿੱਚ ਇੱਕ ਖਾਹਿਸ਼ ਹੁੰਦੀ ਹੈ ਇਨਸਾਨ ਦੇ ਘਰ ਬਣਾਉਣਾ, ਆਪਦੇ ਘਰ ਨੂੰ ਛੱਡ ਕੇ, ਆਪਣੇ ਸਮਾਨ ਨੂੰ, ਆਪਦੇ ਸਿਸਟਮ ਨੂੰ ਛੱਡ ਕੇ ਵੀ ਆਉਣਾ ਮੁਸ਼ਕਲ। ਇਸ ਕਰਕੇ ਮੈਂ ਸਮਝਦਾ ਵਾਂ ਕਿ ਲੋਕ ਆਪਣੇ ਘਰਾਂ ਵਿੱਚ ਹਜੇ ਤੱਕ ਬੈਠੇ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਗੁਰੂ ਸਾਹਿਬ ਅੱਗੇ, ਕਿ ਜਿਹੜੇ ਜਿਹੜੇ ਸਾਡੇ ਪਰਿਵਾਰ ਨੇ ਇਸੇ ਤਰ੍ਹਾਂ ਸੁਖੀ ਵਸਦੇ ਰਹਿਣ, ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਜਿਹੜੀਆਂ ਪਿੱਛੇ ਬਾਰਿਸ਼ਾਂ ਹੋ ਰਹੀ ਹੈ, ਪਿੱਛੇ ਪਾਣੀ ਹੁੰਦਾ ਸਤਰ ਘਟੇ ਤੇ ਜਿਹੜੇ ਜਿਹੜਾ ਆਮ ਵਰਗਾ ਮਾਹੌਲ ਹੋਵੇ ਤੇ ਲੋਕ ਆਪਣੀ ਜਿਹੜੀ ਜ਼ਿੰਦਗੀ ਦੁਬਾਰਾ ਫਿਰ ਖੁਸ਼ਹਾਲ ਜਿਉ ਸਕਣ। ਬਾਕੀ ਪ੍ਰਸ਼ਾਸਨਿਕ ਤੌਰ ਤੇ ਤੇ ਖਾਸ ਕਰਕੇ ਮੈਂ ਸਮਝਦਾ ਵਾਂ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ, ਸਾਡੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਜੀ ਵੱਲੋਂ, ਜਿਹੜੇ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਏ ਨੇ ਕਿ ਜਿਹੜਾ ਤੁਸੀਂ ਤੁਹਾਡਾ ਜਿਹੜਾ ਪਹਿਲਾ ਫਰਜ਼ ਹੈ, ਮੁੱਢਲਾ ਫਰਜ਼ ਹੈ, ਉਹ ਸਾਰਾ ਕੁਝ ਛੱਡ ਕੇ ਇਹ ਫਰਜ਼ ਹੈ ਕਿ ਤੁਸੀਂ ਲੋਕਾਂ ਦੇ ਨਾਲ ਇਸ ਟਾਈਮ ਜਿਹੜਾ ਇਸ ਸਮੇਂ ਦੇ ਵਿੱਚ ਖੜੋ, ਕਿਉਂਕਿ ਜੇ ਸਾਡੇ ਕਿਸਾਨ ਭਰਾ, ਸਾਡੇ ਪਿੰਡਾਂ ਦੇ ਵਸਨੀਕ, ਸਾਡੇ ਲੋਕ ਹੀ ਪਰੇਸ਼ਾਨ ਨੇ, ਤੇ ਮੈਂ ਸਮਝਦਾ ਸਾਡਾ ਵੀ ਹੱਕ ਬਣਦਾ ਕਿ ਅਸੀਂ ਇਹਨਾਂ ਦੇ ਨਾਲ ਖੜੀਏ। ਇਹ ਕਿਹੜਾ ਪਾਣੀ ਹੈ ਜਾਂ ਇਹ ਜਿਹੜਾ ਕਹਿਰ ਆਇਆ ਜਾਂ ਕਰੋਪੀ ਆਈ, ਇਹ ਇਕੱਲੇ ਇਹਨਾਂ ਤੇ ਨਹੀਂ ਆਈ, ਨਾਲ ਸਾਡੇ ਵੀ ਆਈ ਹੈ। ਅਸੀਂ ਕੋਈ ਜੋ ਪੋਲੀਟੀਕਲ ਰਾਜਨੀਤੀ ਵਿੱਚ ਜਿੱਥੇ ਤੱਕ ਪਹੁੰਚੇ ਹਾਂ, ਤੇ ਮੈਂ ਸਮਝਦਾ ਵਾਂ ਕਿ ਉਹ ਇਹ ਇਹਨਾਂ ਲੋਕਾਂ ਦੀ ਬਦੌਲਤ ਹੈ ਜਿਨ੍ਹਾਂ ਨੇ ਸਾਨੂੰ ਇੰਨੇ ਵੱਡੇ ਮੈਂਡੇਟ ਦੇ ਨਾਲ ਜਿਹੜਾ 2022 ਵਿੱਚ 92 ਸੀਟਾਂ ਜਿਤਾ ਕੇ ਸਾਡੀ ਸਰਕਾਰ ਜਿਹੜੀਆਂ ਪੰਜਾਬ ਦੇ ਵਿੱਚ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਬਣਾਇਆ। ਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਡੇ ਜ਼ਰੀਏ ਕਿ ਅਸੀਂ ਜਿਹੜਾ ਇਹਨਾਂ ਦੀ ਹਰ ਤਰ੍ਹਾਂ ਦੇ ਨਾਲ ਜਿਹੜਾ ਕੋਸ਼ਿਸ਼ ਕਰਾਂਗੇ ਕਿ ਮਾਲੀ ਤੌਰ 'ਤੇ, ਮੈਂ ਸਮਝਦਾ ਸਰਕਾਰੀ ਤੌਰ 'ਤੇ, ਜਿਹੜਾ ਆਪਣਾ ਪ੍ਰਸ਼ਾਸਨਿਕ ਤੌਰ 'ਤੇ ਕਿਸੇ ਵੀ ਚੀਜ਼ ਦੀ, ਭਾਵੇਂ ਉਹ ਰਾਸ਼ਨ ਦੀ ਗੱਲ ਕੀਤੀ ਜਾਵੇ, ਭਾਵੇਂ ਟੈਂਟ ਦੀ ਗੱਲ ਕੀਤੀ ਜਾਵੇ, ਭਾਵੇਂ ਬੋਟ ਦੀ ਗੱਲ ਕੀਤੀ ਜਾਵੇ, ਭਾਵੇਂ ਮੈਂ ਸਮਝਦਾ ਵਾਂ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਜਿਹੜੀ ਹੈ ਉਹ ਨਹੀਂ ਆਉਣ ਦਿੱਤੀ ਜਾਵੇਗੀ। ਬਾਕੀ ਜਿਹੜਾ ਅਸੀਂ ਜਿਹੜਾ ਇੱਥੋਂ ਉਸ ਤੋਂ ਬਾਅਦ ਪਿੰਡ ਵਾਸੀਆਂ ਕੋਲ ਜਾ ਕੇ ਗੱਲਬਾਤ ਕਰਾਂਗੇ, ਜੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਹਰ ਟਾਈਮ ਉਹਨਾਂ ਦੇ ਨਾਲ 24 ਘੰਟੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ। ਸਾਡਾ ਅੱਜ ਜਿਹੜਾ ਸਾਡੀ ਹੁਣ ਡਿਊਟੀ ਕੋਈ ਹੋਰ ਹੈ ਨਹੀਂ ਸਰਕਾਰ ਦੇ ਵਿੱਚ, ਸਾਡਾ ਫਰਜ਼ ਹੈ ਜਿੰਨੀ ਦੇਰ ਇਹਨਾਂ ਦਾ ਜਿਹੜਾ ਆਮ ਵਾਂਗ ਜ਼ਿੰਦਗੀ ਦੁਬਾਰਾ ਆਮ ਵਾਂਗ ਜੀਵਨ ਨਹੀਂ ਹੁੰਦਾ, ਉਨੀ ਦੇਰ ਅਸੀਂ ਇਹਨਾਂ ਦੇ ਵਿੱਚ।
ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਅਸੀਂ ਪਿੰਡ ਦੇ ਉੱਥੇ ਜਿੰਨੇ ਵੀ ਸਾਡੇ ਸਾਥੀ ਬੈਠੇ ਨੇ, ਲੋਕ ਬੈਠੇ ਨੇ, ਸਾਡੇ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਅਸੀਂ ਉੱਥੇ ਜਾ ਕੇ ਜੋ ਵੀ ਜਿੰਨੇ ਜੋਗੇ ਹੋਏ ਅਸੀਂ ਸੇਵਾ ਵਿੱਚ ਹਾਜ਼ਰ ਹਾਂ।
ਬਿਲਕੁਲ, ਸਾਡੇ ਨਾਲ ਕੁਝ ਪਿੰਡ ਵਾਲੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਜੀ ਪਿੰਡ ਦੇ ਵਿੱਚ ਪਾਣੀ ਆਇਆ?
ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਸਾਡੇ ਜੋ ਡੰਗਰਾਂ ਦਾ ਵਾ ਰਾਸ਼ਨ ਉਹ ਪਹੁੰਚਾਇਆ ਜਾਵੇ, ਠੀਕ ਹੈ ਜੀ। ਹੋਰ ਆਹ ਵੇਖੀ ਜਾਂਦੇ ਤੁਸੀਂ।
ਪਾਣੀ ਕਿੰਨੇ ਕਿੰਨੇ ਫੁੱਟ ਫਿਰ ਅੰਦਰ ਗਿਆ ਪਿੰਡਾਂ ਦੇ ਵਿੱਚ?
ਪਾਣੀ ਤਾਂ ਬਹੁਤ ਫੁੱਟ ਡੂੰਘਾ ਹੈ, ਇਹਨੂੰ ਤਾਂ ਬਾਹਲਾ ਜ਼ਿਆਦਾ, ਪਿੰਡੋਂ ਤਾਂ ਇੱਦੋਂ ਜ਼ਿਆਦਾ ਵਾ ਜੀ।
ਤੇ ਕਿੰਨੇ ਕੁ ਅੰਦਰ ਲੋਕ ਜਿਹੜੇ ਫਸੇ ਹੋਏ ਆ?
ਲੋਕ ਵਾਹਵਾ ਫਸੇ ਹੋਏ ਆ ਜੀ।
ਤੇ ਕਿਉਂ ਲੋਕ ਆਉਣਾ ਨਹੀਂ ਚਾਹੁੰਦੇ?
ਹੁਣ ਆਪਣਾ ਘਰ ਛੱਡ ਕੇ ਕੌਣ ਆਉਂਦਾ ਜੀ? ਕੋਈ ਮਾਲ ਡੰਗਰ ਸਾਰਿਆਂ ਦੇ ਘਰੇ ਆ। ਠੀਕ ਹੈ।
ਕੀ ਕਹਿੰਦੇ ਫਿਰ ਲੋਕ ਜਾਂਦੇ ਫਿਰ ਕਿਵੇਂ ਪਏ ਨੇ?
ਇੱਦਾਂ ਹੀ ਜਾਂਦੇ ਪਏ ਹੁਣ ਸੜਕ ਦੇ ਆਸ।
ਜਾਨ ਆਪਣੀ ਮੁਸ਼ਕਲ ਦੇ ਵਿੱਚ ਪਾ ਕੇ ਜਾ ਰਹੇ ਨੇ।
ਉਹਦਾ ਫਿਰ ਹੁਣ ਜਾਣਾ ਪੈਣਾ, ਆਪਦੀ ਮਜਬੂਰੀ ਬਣ ਗਈ ਹੁਣ ਸਾਡੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਵੀ?
ਵੀ ਸਾਨੂੰ ਜੋ ਵੀ ਡੰਗਰਾਂ ਦਾ ਚਾਰਾ ਉਹ ਮਿਲੀ ਜਾਵੇ। ਵੀ ਹੁਣ ਸਾਰਾ ਜੋ ਪੱਠੇ ਪੁੱਠੇ ਦਾ ਸਭ ਤੂੜੀ ਤਾੜੀ ਖਤਮ ਹੋ ਗਈ ਹੈ ਜੀ।
ਕੋਈ ਤੇ ਡਾਕਟਰ ਫਿਰ ਕੋਈ ਇੱਥੇ ਟੀਮਾਂ ਆਈਆਂ ਡਾਕਟਰਾਂ ਦੀਆਂ ਵੀ?
ਅਜੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਨਹੀਂ ਆਈਆਂ, ਕੈਂਪ ਲੱਗਾ ਜੀ, ਬੈਠੇ ਆ ਡਾਕਟਰ ਟੀਮਾਂ।
ਆਈਆਂ? ਅੱਛਾ ਜੀ, ਆਏ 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 ਆ ਜੀ।
ਅੱਛਾ, ਡਾਕਟਰ ਟੀਮਾਂ ਲੱਗੀਆਂ ਹੋਈਆਂ ਸਾਰੀਆਂ।
ਹਾਂਜੀ ਹਾਂਜੀ।
ਹੋਰ ਤੁਹਾਨੂੰ ਮਤਲਬ ਕਿ ਮੇਨ ਚਾਰਾ ਮੱਝਾਂ ਮੁੱਝਾਂ ਦਾ ਚਾਰਾ ਚਾਹੀਦਾ?
ਹਾਂਜੀ ਹਾਂਜੀ।
ਬਿਲਕੁਲ ਜੀ, ਅਸੀਂ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੋ ਹੀ ਕਹਿਣਾ ਜਿਹੜਾ 7 8-8 ਫੁੱਟ ਪਾਣੀ ਜਿਹੜਾ ਪਿੰਡ ਦੇ ਵਿੱਚ ਭਰ ਚੁੱਕਾ। ਅਸੀਂ ਲੋਕਾਂ ਨਾਲ ਇਹੋ ਹੀ ਸਾਡਾ ਵੀ ਜਿਹੜੀਆਂ ਮੱਝਾਂ ਦਾ ਚਾਰਾ ਚੂਰਾ ਪ੍ਰਸ਼ਾਸਨ ਨੂੰ ਉਹਦੇ ਵੱਲ ਦੇਣ ਵੱਲ ਦੀ ਧਿਆਨ ਦੀ ਲੋੜ ਹੈ। ਫਿਰੋਜ਼ਪੁਰ ਤੋਂ ਬੋਬੀ ਖੁਰਾਣਾ, On Air.